ਤਾਂ ਅੰਮ੍ਰਿਤਸਰ ਦੇ ਜਿਹੜੇ ਪੁਲਿਸ ਕਮਿਸ਼ਨਰ ਨੇ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਵੱਖ-ਵੱਖ ਅਧਿਕਾਰੀਆਂ ਨੂੰ ਸਨਮਾਨਿਤ ਕਰ ਰਹੇ ਨੇ। ਐਸਐਚਓ ਕੈਂਟ ਜਿਹੜੇ ਤੁਸੀਂ ਦੇਖ ਸਕਦੇ ਹੋ, ਇਸ ਤੋਂ ਇਲਾਵਾ ਹੋਰ ਵੀ ਤਮਾਮ ਅਧਿਕਾਰੀ ਨੇ ਜਿਹੜੇ ਜਿਨ੍ਹਾਂ ਨੇ ਪਿਛਲੇ ਇੱਕ ਹਫ਼ਤੇ ਦੇ ਦੌਰਾਨ ਆਪਣੀ ਜਿਹੜੀ ਕਾਰਗੁਜ਼ਾਰੀ ਜਿਹੜੀ ਦਿਖਾਈ ਸੀ, ਉਸ ਦੇ ਵਿੱਚ ਵੱਖ-ਵੱਖ ਜਿਹੜੇ ਅਧਿਕਾਰੀਆਂ ਨੂੰ ਉਹਨਾਂ ਨੇ ਸਨਮਾਨਿਤ ਕੀਤਾ ਸੀ। ਤਾਂ ਇਹ ਤਸਵੀਰਾਂ ਸਿੱਧੀਆਂ ਅੰਮ੍ਰਿਤਸਰ ਦੀਆਂ ਨੇ, ਜਿੱਥੇ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਵੀ ਨੇ ਤੇ ਨਾਲ ਹੀ ਵੱਖ-ਵੱਖ ਥਾਣਿਆਂ ਦੇ ਵਿੱਚ ਜਿਹੜੇ ਤੈਨਾਤ, ਥਾਣਾ ਛੇਹਰਟਾ ਦੀ ਜੇ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਜਿਹੜੇ ਕ੍ਰਿਮੀਨਲਾਂ ਨੂੰ ਫੜਿਆ ਸੀ। ਥਾਣਾ ਕੈਂਟ ਦੀ ਪੁਲਿਸ ਨੇ ਪਿਛਲੇ ਦਿਨੀ ਇੱਕ ਵੱਡੇ ਸਮਗਲਰ ਨੂੰ ਫੜਿਆ ਸੀ, ਤਾਂ ਉਹ ਸਾਰੇ ਮੁਲਾਜ਼ਮਾਂ ਨੂੰ ਹੌਸਲਾ ਅਫਜ਼ਾਈ ਕੀਤੀ ਜਾ ਰਹੀ। ਬਕਾਇਦਾ ਇੱਕ ਡਾਈਵ ਮਾਰ ਕੇ ਇੱਕ ਮੁਲਜ਼ਮ ਨੂੰ ਜਿਹੜਾ ਸੀ ਹਿਰਾਸਤ ਦੇ ਵਿੱਚ ਲਿਆ ਸੀ, ਤਾਂ ਸੱਟ ਵੀ ਲੱਗੀ ਸੀ ਇੱਕ ਮੁਲਾਜ਼ਮ ਦੇ। ਤਾਂ ਉਹਨਾਂ ਦਾ ਸਨਮਾਨ ਤੇ ਹੌਸਲਾ ਅਫਜ਼ਾਈ ਜਿਹੜੀ ਹੈ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਦਾ ਐਫਰਟ ਹੈ ਔਰ ਸਨਮਾਨਿਤ ਕੀਤਾ ਜਾ ਰਿਹਾ। ਸਾਰੇ ਜਿਹੜੇ ਪੁਲਿਸ ਦੇ ਜਵਾਨ ਤਸਵੀਰ ਦੇ ਵਿੱਚ ਦੇਖ ਸਕਦੇ ਹੋ, ਮੈਡਮ ਅਮਨਦੀਪ ਕੌਰ ਜਿਹੜੇ ਸਬ ਇੰਸਪੈਕਟਰ ਕੈਂਟ ਦੇ ਨੇ। ਇਸ ਤੋਂ ਇਲਾਵਾ ਬਹੁਤ ਸਾਰੇ ਮੁਲਾਜ਼ਮ ਜਿਹੜੇ ਉਹ ਅੱਜ ਇੱਥੇ ਆ ਨਹੀਂ ਪਏ। ਤਾਂ ਗੁਰਪ੍ਰੀਤ ਸਿੰਘ ਭੁੱਲਰ ਇੱਕ ਹਫ਼ਤੇ ਤੋਂ ਜਦੋਂ ਦਾ ਉਹਨਾਂ ਨੇ ਦੂਸਰੀ ਵਾਰ ਅੰਮ੍ਰਿਤਸਰ ਸਾਹਿਬ ਦਾ ਚਾਰਜ ਲਿਆ ਹੈ ਪੁਲਿਸ ਕਮਿਸ਼ਨਰ ਵਜੋਂ, ਤਾਂ ਹੌਸਲਾ ਅਫਜ਼ਾਈ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਸਾਹਿਬ ਵੱਲੋਂ ਵੀ ਇਹਨਾਂ ਦੀ ਹੌਸਲਾ ਅਫਜ਼ਾਈ ਜਿਹੜੀ ਹੈ ਉਹ ਕਰਨ ਦੇ ਲਈ ਕਿਹਾ ਗਿਆ ਹੈ। ਤਾਂ ਇਹ ਸਾਰੇ ਅਧਿਕਾਰੀਆਂ ਨੂੰ ਮਿਲਦੇ ਹੋਏ, ਹੌਸਲਾ ਅਫਜ਼ਾਈ ਉਹਨਾਂ ਦੀ ਕਰਦੇ ਹੋਏ, ਤਾਂ ਅਸੀਂ ਤਸਵੀਰਾਂ ਜਿਹੜੀਆਂ ਨੇ ਤੁਸੀਂ ਦੇਖ ਸਕਦੇ ਹੋ ਕਰ ਰਹੇ। ਤਾਂ ਇੱਥੇ ਖੜੇ ਹੋ ਕੇ ਅਸੀਂ ਭੁੱਲਰ ਸਾਹਿਬ ਦੇ ਨਾਲ ਜਿਹੜੀ ਹੈ ਚੱਲਦੇ ਚੱਲਦੇ, ਭੁੱਲਰ ਸਾਹਿਬ ਜੇ ਲਾਈਵ ਚੱਲ ਰਿਹਾ ਕਿ ਸਨਮਾਨਿਤ ਕਰ ਰਹੇ ਤੁਸੀਂ ਜਾਂ ਤਾਂ ਸਨਮਾਨਿਤ ਕਰ ਰਹੇ ਨੇ, ਤਸਵੀਰਾਂ ਖਿਚਾ ਰਹੇ ਨੇ ਅਧਿਕਾਰੀਆਂ ਦੇ ਨਾਲ। ਤਾਂ ਜੀ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਜਿਹੜੀ ਆ ਤਸਵੀਰਾਂ ਦੇ ਵਿੱਚ ਕਰਨ ਦੇ। ਤਾਂ ਇੱਥੇ ਵੱਖ-ਵੱਖ ਜਿਹੜੇ ਅਧਿਕਾਰੀ ਨੇ ਜਿਹੜੇ ਉਹ ਸੀਪੀ ਸਾਹਿਬ ਦੇ ਨਾਲ, ਤਾਂ ਸੀਪੀ ਸਾਹਿਬ ਸਰ ਤਸਵੀਰਾਂ ਸਾਰੇ ਹੌਸਲਾ ਅਫਜ਼ਾਈ ਕਰ ਰਹੇ, ਕੀ ਕਹਿਣਾ ਚਾਹੁੰਦੇ ਜੀ? ਇੱਕ ਐਫਰਟ ਕੀਤਾ ਜੀ ਤੁਸੀਂ ਇਹ।
ਦੇਖੋ, ਅਸੀਂ ਪੰਜਾਬ ਪੁਲਿਸ ਜਿਹੜੀ ਹੈ ਬਹੁਤ ਬਹਾਦਰ ਫੋਰਸ ਹੈ ਔਰ ਸਾਡੇ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਵੀ ਨੇ ਕਿ ਜ਼ੀਰੋ ਟੋਲਰੈਂਸ ਪਾਲਿਸੀ ਹੈ ਟੁਵਰਡਸ ਕ੍ਰਾਈਮ, ਔਰ ਸਾਡੇ ਜਿਹੜੇ ਔਨ ਗਰਾਊਂਡ ਮੁਲਾਜ਼ਮ ਤੇ ਆਫੀਸਰ ਨੇ ਸਾਰੇ ਬਹੁਤ ਦਿਨ ਰਾਤ ਮਿਹਨਤ ਕਰਦੇ ਆ ਔਰ ਕਈ ਵਾਰੀ ਉਹਨਾਂ ਦੇ ਐਫਰਟਸ ਜਿਹੜੇ ਆ ਉਹ ਮੀਡੀਆ ਦੇ ਜਾਂ ਪਬਲਿਕ ਦੇ ਸਾਹਮਣੇ ਨਹੀਂ ਆਉਂਦੇ ਕਿ ਕਿੰਨੀ ਇੰਨੀ ਡਿਟੇਲ 'ਚ। ਸੋ ਇਹ ਉਪਰਾਲਾ ਇਸ ਕਰਕੇ ਹੈ ਕਿ ਜਿਨ੍ਹਾਂ ਨੇ ਬਹੁਤ ਵਧੀਆ ਕੰਮ ਕੀਤਾ ਪਿਛਲੇ ਹਫਤੇ ਦੌਰਾਨ, ਤੁਸੀਂ ਦੇਖੋ ਵੀ ਇੰਨੀ ਰਿਕਵਰੀ ਕੀਤੀ, ਇੰਨੀਆਂ ਗੈਂਗ ਫੜੇ, ਉਹ ਸਾਰੀਆਂ ਚੀਜ਼ਾਂ ਨੂੰ ਅਸੀਂ ਇੱਕ ਹਾਈਲਾਈਟ ਕਰਨਾ ਚਾਹੁੰਦੇ ਹਾਂ ਅੱਜ ਦੇ ਸਮਾਗਮ ਵਿੱਚ, ਸੋ that ਇਹਨਾਂ ਨੂੰ ਲੱਗੇ ਕਿ ਸਾਡੀ ਜਿਹੜੀ ਸਰਵਿਸਿਜ਼ ਕੀਤੀਆਂ ਉਹ ਹਾਈਲਾਈਟ ਹੋਈਆਂ ਔਰ ਸਾਡੀ ਰੈਕੋਗਨੀਸ਼ਨ ਹੋਈ ਹੈ।
ਸਰ, ਇਹ ਜਿਹੜਾ ਤੁਸੀਂ ਐਫਰਟ ਕੀਤਾ, ਇਹ ਤੇ 7 ਦਿਨਾਂ ਦਾ ਸੀ ਔਰ ਪੁਲਿਸ ਲਗਾਤਾਰ ਕੰਮ ਵੀ ਕਰ ਰਹੀ, ਵੀਆਈਪੀ ਡਿਊਟੀ ਵੀ ਲਗਾਤਾਰ ਪੈਂਦੀ ਹੈ। ਇਹ ਤੁਸੀਂ ਰੂਟੀਨ ਦੇ ਵਿੱਚ ਇਸ ਨੂੰ ਚਲਾਓਗੇ? ਕਿਉਂਕਿ ਇਹਨਾਂ ਦੀ ਹੌਸਲਾ ਅਫਜ਼ਾਈ ਮੋਟੀਵੇਟ ਰਹਿੰਦੇ ਨੇ।
ਬਿਲਕੁਲ ਬਿਲਕੁਲ, ਮੈਂ ਆਪਣੇ ਆਫਿਸ ਵੀ ਬੁਲਾਉਂਦਾ ਰਹਿੰਦਾ ਔਰ ਇੱਥੇ ਵੀ ਸਪੈਸ਼ਲ ਫੰਕਸ਼ਨ ਵੀ ਕਰਦੇ ਰਹਿੰਦੇ ਹੋ ਔਰ ਇਹ ਇਸ ਤਰ੍ਹਾਂ ਹੀ ਜਾਰੀ ਰਹੇਗਾ।
ਸਰ, ਮੈਂ ਹੋਰ ਜਾਣਨਾ, ਜਿਵੇਂ ਅੰਮ੍ਰਿਤਸਰ is a tough city, ਕਿਉਂਕਿ ਕਿ ਟੂਰਿਸਟ ਸਿਟੀ ਹੈ ਔਰ ਇੱਥੇ 24 ਘੰਟੇ ਜਿਹੜਾ ਕੰਮ, ਪੁਲਿਸ 24 ਘੰਟੇ ਕੰਮ ਕਰਦੀ ਹੈ, ਤਾਂ ਅਜਿਹੇ ਦੇ ਵਿੱਚ ਮੁਲਾਜ਼ਮਾਂ ਨੇ ਇਸ ਤਰ੍ਹਾਂ ਦਾ ਜਿਹੜਾ ਕੰਮ ਕਰਨਾ, ਕ੍ਰਿਮੀਨਲਸ ਨੂੰ ਵੀ ਫੜਨਾ, ਫਿਰੋਜ਼ਪੁਰ ਦਾ ਕੇਸ ਕ੍ਰੈਕ ਕੀਤਾ, ਕੈਂਟ ਥਾਣੇ ਦਾ ਇੱਕ ਬੜਾ ਇੰਪੋਰਟੈਂਟ ਕੇਸ ਹੈ, ਤਾਂ ਅਜਿਹੇ ਦੇ ਵਿੱਚ ਕਿੰਨੀ ਕੁ ਚੁਣੌਤੀ ਭਰਿਆ ਟਾਸਕ?
ਦੇਖੋ, ਪੁਲਿਸ ਦੀ ਜੌਬ ਤਾਂ ਟਫ ਹੀ ਹੈ, ਚੁਣੌਤੀ ਭਰੀ ਹੁੰਦੀ ਹੈ ਔਰ ਸਾਨੂੰ ਕਈ ਵਾਰ ਮਤਲਬ ਬਾਕੀ ਲੋਕ ਤਾਂ ਮਤਲਬ ਘਰ 'ਚ ਆਰਾਮ ਵੀ ਕਰ ਲੈਂਦੇ ਸੈਟਰਡੇ ਸੰਡੇ, ਔਰ ਸਪੈਸ਼ਲੀ ਤਿਉਹਾਰਾਂ ਦੇ ਵਿੱਚ ਪੁਲਿਸ ਜਿਹੜੀ ਹੈ ਜ਼ਿਆਦਾ ਐਕਟਿਵ ਹੁੰਦੀ ਹੈ। ਸੋ ਇਸ ਕਰਕੇ ਇਹ ਜਿਹੜੀ ਇਹਨਾਂ ਦੀ ਸਰਵਿਸਿਜ਼ ਨੇ, ਉਹਨਾਂ ਨੂੰ ਸਲੂਟ ਕਰਨਾ ਚਾਹੀਦਾ ਹੈ ਸਾਨੂੰ ਸਾਰਿਆਂ ਨੂੰ ਕਿ ਕਿੱਦਾਂ ਆਪਣੇ ਹੈਲਥ ਨਾਲ, ਆਪਣੇ ਟਾਈਮ ਨਾਲ, ਆਪਣੀ ਫੈਮਿਲੀ ਦਾ ਟਾਈਮ ਦੇ ਕੇ ਸਮਾਜ ਨੂੰ ਸੁਰੱਖਿਅਤ ਬਣਾ ਰਹੇ ਨੇ।
ਮੇਰੇ ਸਰ ਛੋਟੇ ਛੋਟੇ ਸਵਾਲ ਨੇ। ਇੱਕ ਦਿਨ ਤਿਉਹਾਰ ਜਿਹੜੇ ਨੇ ਹੁਣ ਚੱਲ ਪਏ ਨੇ ਪਰਸੋਂ ਤੋਂ, ਤਿਉਹਾਰਾਂ ਦੇ ਵਿੱਚ ਕਿਵੇਂ ਦੀ ਤਿਆਰੀ? ਕਿਉਂਕਿ ਰਾਤ ਤੁਸੀਂ ਵੀ ਮੰਦਿਰ ਵੀ ਗਏ ਸੀ, ਸਿਕਿਉਰਿਟੀ ਅਰੇਂਜਮੈਂਟ ਦੇਖਣ ਤੁਸੀਂ ਜਾਂਦੇ ਰਹਿੰਦੇ ਹੋ, ਤਾਂ ਤਿਉਹਾਰਾਂ ਦੇ ਮੱਦੇਨਜ਼ਰ ਸ਼ਹਿਰ ਦੀ ਜਿਹੜੀ ਹੈ ਐਂਟਰੀ ਪੁਆਇੰਟ ਨੇ, ਉਹਨਾਂ ਦੇ ਉੱਤੇ ਕਿਵੇਂ ਸਿਕਿਉਰਿਟੀ ਅਰੇਂਜਮੈਂਟ?
ਦੇਖੋ, ਅਸੀਂ ਸਾਰਾ ਹੀ ਬੜਾ ਡਿਪਲੋਇਮੈਂਟ ਕਰ ਰਹੇ ਹਾਂ। ਸਾਡੇ ਕੋਲ ਐਕਸਟਰਾ ਫੋਰਸ ਆ ਜਾਣੀ ਹੈ ਕੱਲ੍ਹ ਤੋਂ ਔਰ ਉਸ ਤੋਂ ਬਾਅਦ ਤੁਸੀਂ ਦੇਖੋਗੇ ਕਿ ਅਸੀਂ ਸਪੈਸ਼ਲ ਜਿਹੜੇ ਵਿਜ਼ੀਬਿਲਟੀ ਦੇ ਉੱਤੇ ਜ਼ੋਰ ਦਿੱਤਾ। ਪੀਸੀਆਰ 'ਚ ਵੀ ਬੰਦੇ ਵਧਾਏ ਆ, ਟ੍ਰੈਫਿਕ 'ਚ ਵੀ ਵਧਾਏ ਆ ਔਰ ਥਾਣਿਆਂ ਦੇ ਵੀ ਸਿਸਟਮ ਸ਼ੁਰੂ ਕੀਤਾ ਕਿ ਉਹ ਸਵੇਰੇ ਅਲੱਗ, ਸ਼ਾਮ ਦੀ ਅਲੱਗ ਫੋਰਸ, ਉਹ ਤਾਂ ਕਿ ਡੋਮੀਨੇਟ ਕਰੇ ਔਰ ਵਿਜ਼ੀਬਿਲਟੀ ਹੋਵੇ, ਚੈਕਿੰਗ ਵੱਧ ਤੋਂ ਵੱਧ ਹੋਵੇ।
ਉਹ ਜਿਹੜੇ ਐਂਟਰੀ ਪੁਆਇੰਟ ਨੇ ਉੱਥੇ ਵੱਧ ਤੋਂ ਵੱਧ ਚੈਕਿੰਗ ਇਸ ਤੋਂ ਇਲਾਵਾ ਸਰ, ਜਿਹੜਾ ਚੁਣਾਵੀ ਮਾਹੌਲ ਵੀ ਚੱਲ ਰਿਹਾ, ਸ਼ਹਿਰ ਦੇ ਨਾਲ ਕੁਝ ਏਰੀਆ ਜਿਹੜੇ ਪੰਚਾਇਤਾਂ ਲੱਗਦੀਆਂ ਨੇ ਜੀ ਆਲੇ ਦੁਆਲੇ ਜਾਂ ਕੋਈ ਸੀ ਕਮਿਸ਼ਨਰੇਟ ਦੇ ਵਿੱਚ ਵੀ ਨੇ ਸਰ, ਉਸ ਨੂੰ ਲੈ ਕੇ ਫਿਰ ਕਿਵੇਂ ਦੇ ਵੀ?
ਹੋਏਗੀ ਜੀ। ਦੇਖੋ, ਅਸੀਂ ਸਾਰੇ ਵੈਲ ਪ੍ਰਿਪੇਅਰਡ ਆ ਔਰ ਜਿਹੜੇ ਵੀ ਲਾਇਸੈਂਸ ਨੇ, ਉਹ ਹੋਰ ਨੇ, ਉਹ ਸਾਡੀ ਸਕਰੀਨਿੰਗ ਕਮੇਟੀ ਬਣ ਗਈ, ਉਹ ਵੀ ਸਾਰਾ ਆਪਣਾ ਕੰਮ ਕਰ ਰਹੀ ਹੈ, ਕਿਹਦੇ ਕਿਹਦੇ ਹਥਿਆਰ ਜਮ੍ਹਾਂ ਹੋਣੇ ਆ। ਔਰ ਉਸ ਤੋਂ ਇਲਾਵਾ ਅਸੀਂ ਡੋਮੀਨੇਟ ਕਰ ਰਹੇ ਹਾਂ ਸਾਰੇ ਏਰੀਏ ਨੂੰ ਔਰ ਜਿਹੜੇ ਸਾਡੇ ਨੋਰਮਸ ਪੰਜਾਬ ਪੁਲਿਸ ਦੇ ਲੈਵਲ ਤੇ ਡੀਜੀਪੀ ਸਾਹਿਬ ਵੱਲੋਂ ਦਿੱਤੇ ਗਏ ਨੇ, ਉਹਦੇ ਮੁਤਾਬਕ ਡਿਪਲੋਇਮੈਂਟ ਵੀ ਹੋਏਗੀ ਔਰ ਬਾਅਮਨ ਜਿਹੜੀ ਸ਼ਾਂਤੀਪੂਰਵਕ ਇਲੈਕਸ਼ਨ ਕਰਾਉਣ ਲਈ ਪੰਜਾਬ ਪੁਲਿਸ ਪੂਰੀ ਤਰ੍ਹਾਂ ਵਚਨਬੱਧ ਹੈ।
ਅਗਲੇ ਦਿਨਾਂ ਦੇ ਵਿੱਚ ਸਰ ਜਿਹੜੇ ਤਿਉਹਾਰ ਨੇ ਜਾਂ ਸਾਰੀ ਰੂਟੀਨ ਪੁਲਿਸਿੰਗ ਹੈ, ਸ਼ਹਿਰ ਵਾਸੀਆਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ, ਮੈਂ ਤਾਂ ਇਹੀ ਕਹਿੰਦਾ ਕਿ ਤਿਉਹਾਰ ਦਾ ਮਾਹੌਲ ਹੈ, ਆਪਾਂ ਸਾਰੇ ਇੰਜੋਏ ਕਰੀਏ, ਪਰਮਾਤਮਾ ਦੇ ਆਸ਼ੀਰਵਾਦ ਵੀ ਲਈਏ, ਬਟ ਉਹਦੇ 'ਚ ਕਾਨੂੰਨ ਦਾ ਰਿਸਪੈਕਟ ਜ਼ਰੂਰ ਕਰੀਏ, ਕਾਨੂੰਨ ਨੂੰ ਨਾ ਤੋੜੀਏ ਔਰ ਜੋ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਆਉਂਦੀ ਹੈ ਉਸ ਕਿਸੇ ਵੀ ਕ੍ਰਾਈਮ ਬਾਰੇ ਜਾਂ ਕ੍ਰਿਮੀਨਲ ਬਾਰੇ, ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।
ਧੰਨਵਾਦ ਜੀ। ਤਾਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਤਾਂ ਅੱਜ ਉਹਨਾਂ ਨੇ ਹੌਸਲਾ ਅਫਜ਼ਾਈ ਕੀਤੀ ਹੈ। ਮੈਡਮ ਹਰਕਮਲ ਕੌਰ ਵੀ ਉਹਨਾਂ ਦੇ ਨਾਲ ਨੇ। ਤਾਂ ਤਮਾਮ ਅਧਿਕਾਰੀ ਜਿਹੜੇ ਨੇ ਇੱਥੇ, ਉਹਨਾਂ ਨੂੰ ਸਨਮਾਨਿਤ ਜਿਹੜਾ ਕੀਤਾ ਗਿਆ। ਵੱਖ-ਵੱਖ ਥਾਣਿਆਂ ਦੇ ਵਿੱਚ ਜਿਹੜੀ ਕਾਰਵਾਈਆਂ ਪੁਲਿਸ ਨੇ ਕੀਤੀਆਂ ਸੀ। ਤਾਂ ਇਹ ਸਿੱਧੀਆਂ ਤਸਵੀਰਾਂ ਜਿਹੜੀਆਂ ਨੇ ਅੰਮ੍ਰਿਤਸਰ ਦੀਆਂ ਨੇ, ਜਿੱਥੇ ਅੰਮ੍ਰਿਤਸਰ ਦੇ ਜੇ ਥਾਣਾ ਕੈਂਟ ਦੀ ਗੱਲ ਕੀਤੀ ਜਾਵੇ ਜਾਂ ਅੰਮ੍ਰਿਤਸਰ ਦੇ ਥਾਣਾ ਛੇਹਰਟਾ ਦੇ ਜਿਹੜੇ ਐਸਐਚਓ ਸੀ, ਉਹਨਾਂ ਨੇ ਵੀ ਇੱਕ ਕੇਸ ਜਿਹੜਾ ਸੀ ਟਰੈਕ ਜਿਹੜਾ ਟਰੇਸ ਕੀਤਾ ਸੀ। ਤਾਂ ਤਮਾਮ ਤਰ੍ਹਾਂ ਦੇ ਜਿਹੜੇ ਕੇਸ ਨੇ, ਟ੍ਰੈਫਿਕ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ, ਉਹਨਾਂ ਨੇ ਵੀ ਹੈਰੋਇਨ ਦੀ ਰਿਕਵਰੀ ਕੀਤੀ ਸੀ, ਤਾਂ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਤਾਂ ਇੱਕ ਹੌਸਲਾ ਅਫਜ਼ਾਈ ਜ਼ਰੂਰ ਕੀਤੀ ਗਈ ਹੈ। ਇਹਨਾਂ ਦਾ ਕਹਿਣਾ, ਸੀਪੀ ਸਾਹਿਬ ਦਾ ਇਹੋ ਕਹਿਣਾ ਹੈ ਕਿ ਜਿੰਨਾ ਵੀ ਅਧਿਕਾਰੀਆਂ ਜਿਹੜੇ ਮੁਲਾਜ਼ਮਾਂ ਦੀ ਹੌਸਲਾ ਅਫਜ਼ਾਈ ਕੀਤੀ ਜਾਵੇ ਤਾਂ ਉਨੀ ਹੀ ਇਹ ਬਿਹਤਰੀ ਨਾਲ ਕੰਮ ਕਰਦੇ ਨੇ। ਡੀਜੀਪੀ ਸਾਹਿਬ ਵੱਲੋਂ ਵੀ ਇਹੋ ਕਿਹਾ ਗਿਆ ਹੈ ਉਹਨਾਂ ਨੇ ਕਿ ਡੀਜੀਪੀ ਸਾਹਿਬ ਨੇ ਵੀ ਇਹਨਾਂ ਸਾਰਿਆਂ ਦੀ ਹੌਸਲਾ ਅਫਜ਼ਾਈ ਕਰਨ ਦੇ ਲਈ ਆਖਿਆ ਹੈ ਤਾਂ ਕਿ ਇਹ ਮੋਟੀਵੇਟਡ ਰਹਿਣ ਅਗਲੇ ਦਿਨਾਂ 'ਚ। ਕੱਲ੍ਹ ਅੰਮ੍ਰਿਤਸਰ ਦੇ ਵਿੱਚ ਫੋਰਸ ਹੋਰ ਐਕਸਟਰਾ ਆ ਰਹੀ ਹੈ, ਜੋ ਜਾਣਕਾਰੀ ਮਿਲੀ ਹੈ। ਉਹ ਜਿਹੜੀਆਂ ਦੋ ਤਿੰਨ ਜਿਹੜੀਆਂ ਕੰਪਨੀਆਂ ਨੇ ਉਹ ਇੱਥੇ ਪਹੁੰਚ ਜਾਣਗੀਆਂ ਤੇ ਵੱਖ-ਵੱਖ ਪੁਆਇੰਟਾਂ ਤੇ ਉਹਨਾਂ ਨੂੰ ਡਿਪਲੋਏ ਕੀਤਾ ਜਾਏਗਾ ਤਾਂ ਕਿ ਅਗਲੇ ਦਿਨਾਂ ਤਿਉਹਾਰਾਂ ਦਾ ਜਿਹੜਾ ਮੌਸਮ ਹੈ, ਤਿਉਹਾਰਾਂ ਦਾ ਜਿਹੜਾ ਸੀਜ਼ਨ ਹੈ, ਇਸ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਬਰਕਰਾਰ ਰਹੇ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, DainikSavera TV, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।